ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬ ਜੀ ਪਾਸੋਂ ਧੁਰ ਕੀ ਬਾਣੀ ਦਾ ਕੀਰਤਨ ਸ਼ਰਵਣ ਕੀਤਾ ਹੈ। ਬਹੁਤ ਧੰਨਵਾਦ ਹੈ। ਬੜੇ ਪਿਆਰੇ ਤਰੀਕੇ ਦੇ ਨਾਲ ਸੰਗਤਾਂ ਦੇ ਨਾਲ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੀਰਤਨ ਉਹ ਸਾਂਝਾ ਕਰ ਰਹੇ ਸਨ। ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਦੋ ਤਰ੍ਹਾਂ ਦੇ ਮਨੁੱਖ ਸੰਸਾਰ ਦੇ ਅੰਦਰ ਦਰਸਾਏ ਨੇ। ਸਤਿਗੁਰੂ ਜੀ ਕਹਿੰਦੇ ਨੇ ਆਉਂਦੇ ਤਾਂ ਸਾਰੇ ਨੇ, ਪਰ ਕੁਝ ਵਿਰਲੇ ਨੇ ਕਿ ਜਿਹੜੇ ਸੰਸਾਰ ਦੇ ਅੰਦਰ ਜਸ ਖੱਟ ਕੇ ਜਾਂਦੇ ਨੇ, ਜੀਵਨ ਨੂੰ ਸਫਲਿਆਂ ਕਰਕੇ ਜਾਂਦੇ ਨੇ, ਜੀਵਨ ਨੂੰ ਆਪਣੇ ਨੂੰ ਇਸ ਸੰਸਾਰ ਦੇ ਅੰਦਰ ਲੋਕਾਂ ਵਾਸਤੇ ਪ੍ਰੇਰਣਾ ਦਾ ਸਰੋਤ ਬਣਾ ਕੇ ਜਾਂਦੇ ਨੇ। ਕੁਝ ਇਹੋ ਜਿਹੇ ਨੇ ਕਿ ਜਿਹੜੇ ਇਸ ਮਨੁੱਖਾ ਜਨਮ ਨੂੰ ਇਸ ਜਗਤ ਦੇ ਅੰਦਰ ਹਾਰ ਕੇ ਜਾਂਦੇ ਨੇ, ਬਦਨਾਮੀ ਖੱਟ ਕੇ ਜਾਂਦੇ ਨੇ, ਬੁਰਿਆਈਆਂ ਹੀ ਉਹ ਪਿੱਛੇ ਛੱਡ ਕੇ ਜਾਂਦੇ ਨੇ। ਸਤਿਗੁਰੂ ਜੀ ਨੇ ਬਾਣੀ ਅੰਦਰ ਇਹ ਨਿਰਣਾ ਦਿੱਤਾ ਹੈ, ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਜਾਂ ਬਾਣੀ ਅੰਦਰ ਸਤਿਗੁਰੂ ਜੀ ਨੇ ਗਿਆਨੀ ਔਰ ਅਗਿਆਨੀ ਦੀ ਵੀ ਜਿੱਥੇ ਗੱਲ ਕੀਤੀ ਹੈ, ਉੱਥੇ ਸਤਿਗੁਰੂ ਜੀ ਨੇ ਨਾਲ ਇੱਕ ਹੋਰ ਵੀ ਸਾਡੇ ਸਾਹਮਣੇ ਬਚਨ ਰੱਖਿਆ ਹੈ। ਸਤਿਗੁਰੂ ਜੀ ਕਹਿੰਦੇ ਸੰਸਾਰ ਦੇ ਵਿੱਚ ਬਹੁਤ ਸਾਰੇ ਜੀਵ ਜੰਤੂ ਪਸ਼ੂ ਪੰਛੀ ਰਹਿ ਰਹੇ ਨੇ, ਪਰ ਗੁਰਦੇਵ ਜੀ ਨੇ ਇਸ ਇਨਸਾਨ ਨੂੰ ਥੋੜੀ ਜਿਹੀ ਜ਼ਿਆਦਾ ਵਡਿਆਈ ਦਿੱਤੀ ਹੈ। ਉਹ ਕਿਉਂ ਦਿੱਤੀ ਹੈ? ਕਿਉਂਕਿ ਇਹਦੇ ਕੋਲ ਸੂਝ ਹੈ, ਸਮਝ ਹੈ, ਇਹ ਬੋਲ ਸਕਦਾ ਹੈ, ਸੋਚ ਸਕਦਾ ਹੈ, ਲਿਖ ਸਕਦਾ ਹੈ, ਬੜੇ ਤਰੀਕੇ ਦੇ ਨਾਲ ਸੰਸਾਰ ਅੰਦਰ ਹੀ ਵਿਚਰ ਸਕਦਾ ਹੈ, ਕਿਸੇ ਦੀ ਭਲਾਈ ਕਰ ਸਕਦਾ ਹੈ, ਕਿਸੇ ਨਾਲ ਕੋਈ ਵੰਡ ਸਕਦਾ ਹੈ, ਇਥੋਂ ਤੱਕ ਕਿ ਕਿਸੇ ਨੂੰ ਆਪਣਾ ਖੂਨ ਦੇ ਕੇ ਆਪਣੇ ਪੁੱਤਰ ਆਪਣੇ ਪਿਤਾ ਵਾਰ ਕੇ ਵੀ ਕਿਸੇ ਦੀ ਰੱਖਿਆ ਕੀਤੀ ਜਾ ਸਕਦੀ ਹੈ। ਇਹ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਨੇ। ਸਤਿਗੁਰੂ ਜੀ ਨੇ ਇਸੇ ਲਈ ਬਾਣੀ ਅੰਦਰ ਇਹ ਬਚਨ ਕਹੇ ਨੇ ਕਿ ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਜਿੱਥੇ ਇਨਸਾਨ ਨੂੰ ਇਹਨਾਂ ਜੂਨਾਂ ਦਾ ਸਰਦਾਰ ਕਿਹਾ ਇਸ ਜਗਤ ਦੇ ਅੰਦਰ, ਉੱਥੇ ਸਤਿਗੁਰੂ ਜੀ ਨੇ ਨਾਲ ਇਹ ਵੀ ਸਾਡੇ ਸਾਹਮਣੇ ਸਚਾਈ ਰੱਖੀ ਹੈ ਕਿ ਮਤਾਂ ਕੋਈ ਭੁਲੇਖੇ ਦੇ ਵਿੱਚ ਰਵੇ ਕਿ ਹਰੇਕ ਮਨੁੱਖ ਸਮਝੇ ਕਿ ਮੈਂ ਇਸ ਧਰਤੀ ਦਾ ਸਰਦਾਰ ਹਾਂ। ਸਤਿਗੁਰੂ ਜੀ ਕਹਿਣ ਲੱਗੇ ਨਹੀਂ, ਇਹ ਠੀਕ ਹੈ ਕਿ ਕੁਝ ਇਨਸਾਨ ਜਿਹੜੀਆਂ ਕਦਰਾਂ ਕੀਮਤਾਂ ਤੇ ਖਰੇ ਉਤਰਦੇ ਨੇ ਉਹ ਵਾਕਿਆ ਹੀ ਇਸ ਧਰਤੀ ਦੇ ਅੰਦਰ ਸਰਦਾਰ ਨੇ, ਉਹ ਸਿਰਮੌਰ ਨੇ, ਉਹ ਚੰਗੀ ਸੋਚ ਵਾਲੇ ਨੇ, ਉਹ ਨੇਕ ਤੇ ਭਲੇ ਨੇ, ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਜਿਵੇਂ ਸੰਸਾਰ ਵਿੱਚ ਅਸੀਂ ਦੇਖੀਏ, ਕਿਸੇ ਦੁਕਾਨ ਦੇ ਉੱਤੇ ਜਾਈਏ, ਜਿੱਥੋਂ ਅਸੀਂ ਚੀਜ਼ ਖਰੀਦਣ ਜਾਂਦੇ ਹਾਂ, ਜਦੋਂ ਵਾਹ ਵਾਸਤਾ ਪੈਂਦਾ ਹੈ, ਅਸੀਂ ਉਹ ਚੀਜ਼ ਪਹਿਲਾਂ ਖਰੀਦੀ ਹੋਵੇ, ਜੇ ਉਹ ਪਹਿਲਾਂ 50 ਦੀ ਮਿਲਦੀ ਹੈ, ਦੂਸਰਾ 70 ਲਾ ਰਿਹਾ, ਤੇ ਅਸੀਂ ਕਹਿੰਦੇ ਹਾਂ ਕਿ ਇਹ ਬੰਦਾ ਤਾਂ ਠੱਗ ਹੈ, ਇਹ ਤਾਂ ਕਸਾਈ ਹੈ, ਇਹ ਤਾਂ ਵੱਢਦਾ ਹੈ ਲੋਕਾਂ ਨੂੰ। ਤੇ ਦੂਸਰਾ ਥੋੜਾ ਘੱਟ ਰੇਟ ਲਾਉਂਦਾ ਹੋਵੇ, ਚੰਗੀ ਚੀਜ਼ ਦਿੰਦਾ ਹੋਵੇ, ਤੇ ਅਸੀਂ ਕਹਿੰਦੇ ਹਾਂ ਇਹ ਤੇ ਭਲਾ ਇਨਸਾਨ ਹੈ। ਜਾਂ ਡਾਕਟਰ ਕੋਲ ਚਲੇ ਜਾਈਏ, ਇਸੇ ਤਰ੍ਹਾਂ ਉਦਾਹਰਨਾਂ ਸਾਡੇ ਸਾਹਮਣੇ ਨੇ ਕਿ ਜੇ ਤਾਂ ਡਾਕਟਰ ਚੰਗਾ ਇਲਾਜ ਕਰਦਾ ਹੈ, ਘੱਟ ਪੈਸਾ ਲੈਂਦਾ, ਅਸੀਂ ਕਹਿੰਦੇ ਕਿ ਤੇ ਰੱਬ ਦਾ ਰੂਪ ਹੈ, ਡਾਕਟਰ ਨਹੀਂ ਇਹ ਰੱਬ ਹੈ, ਦੂਜਾ ਰੱਬ ਹੈ। ਪਰ ਦੂਸਰੇ ਪਾਸੇ ਪੈਸਾ ਵੀ ਲੈਂਦਾ ਹੋਵੇ, ਕਿਸੇ ਦਾ ਜੀਵਨ ਵੀ ਖਰਾਬ ਕਰ ਦਿੰਦਾ ਹੋਵੇ, ਅਸੀਂ ਕਹਿੰਦੇ ਤਾਂ ਕਸਾਈ ਹੈ, ਇਹ ਡਾਕਟਰ ਨਹੀਂ, ਇਹ ਇਮਾਨਦਾਰੀ ਨਹੀਂ ਵਰਤ ਰਿਹਾ। ਇਸੇ ਤਰ੍ਹਾਂ ਸੰਸਾਰ ਦੇ ਅੰਦਰ ਜਿਹੜੇ ਮਨੁੱਖ ਨੇ, ਸਤਿਗੁਰੂ ਜੀ ਕਹਿੰਦੇ ਕਿ ਜੇ ਤਾਂ ਮਨੁੱਖ ਦੇ ਕੋਲ ਸਮਝ ਹੈ, ਸੂਝ ਹੈ, ਪਰਉਪਕਾਰ ਭਲਾਈ ਤੇ ਨੇਕੀ ਹੈ, ਫਿਰ ਤਾਂ ਵਾਕਿਆ ਇਨਸਾਨ ਕਿਹਾ ਜਾ ਸਕਦਾ ਹੈ। ਪਰ ਜੇ ਇਹਦੇ ਕੋਲ ਜੀਵਨ ਦੀਆਂ ਕਦਰਾਂ ਕੀਮਤਾਂ ਨਹੀਂ, ਜੇ ਪੱਲੇ ਗੁਣ ਨਹੀਂ, ਕੇਵਲ ਤੇ ਕੇਵਲ ਬੁਰੀਆਂ ਆਦਤਾਂ ਜੀਵਨ ਅੰਦਰ ਕਮਾਉਂਦਾ ਹੈ, ਤਾਂ ਸਤਿਗੁਰੂ ਜੀ ਨੇ ਬਾਣੀ ਅੰਦਰ ਇਹ ਵੀ ਬਚਨ ਸਾਡੇ ਸਾਹਮਣੇ ਰੱਖ ਦਿੱਤੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ। ਵੇਖਣ ਨੂੰ ਤਾਂ ਸਾਡਾ ਜਿਹੜਾ ਸਰੀਰ ਹੈ ਉਹ ਇਨਸਾਨਾਂ ਵਾਲਾ, ਪਰ ਸਾਡੀ ਉੱਠਣੀ ਬੈਠਣੀ ਤੱਕਣੀ ਵਰਤੋਂ ਵਿਹਾਰ ਜਿਹੜਾ ਉਹ ਪਸ਼ੂਆਂ ਦੇ ਸਮਾਨ ਚਲਿਆ ਜਾਂਦਾ ਹੈ। ਇਸ ਲਈ ਸਤਿਗੁਰੂ ਜੀ ਕਹਿਣ ਲੱਗੇ, ਹੇ ਇਨਸਾਨ, ਐਵੇਂ ਭੁਲੇਖੇ ਵਿੱਚ ਨਾ ਰਵੀਂ ਕਿ ਮੈਂ ਮਨੁੱਖ ਹਾਂ। ਅਸਲ ਵਿੱਚ ਤੇ ਸੋਚ ਕਰਕੇ, ਵਰਤੋਂ ਵਿਹਾਰ ਕਰਕੇ, ਆਚਾਰ ਕਰਕੇ ਤੂੰ ਪਸ਼ੂ ਦੀ ਨਿਆਈ ਹੈ। ਜੇ ਦੇਖਣਾ ਹੋਵੇ ਤਾਂ ਸਾਡੇ ਸਾਹਮਣੇ ਇਹ ਉਦਾਹਰਨਾਂ ਨੇ ਕਿ ਜਿਹੜੇ ਪਸ਼ੂ ਨੇ, ਕੀ ਕਿਸੇ ਦਾ ਉਹ ਹੱਕ ਖੋਹਦੇ ਨੇ, ਕੀ ਉਹ ਰਿਸ਼ਵਤਖੋਰੀ ਕਰਦੇ ਨੇ, ਕੀ ਜਿਹੜੇ ਪਸ਼ੂ ਨੇ ਉਹ ਨਿੰਦਿਆ ਤੇ ਚੁਗਲੀ ਕਰਦੇ ਨੇ, ਕੀ ਪਸ਼ੂ ਵੀ ਕਿਸੇ ਦੇ ਨਾਲ ਸਾੜਾ ਜਾਂ ਈਰਖਾ ਰੱਖਦੇ ਨੇ, ਕੀ ਪਸ਼ੂ ਵੀ ਕਿਸੇ ਦੇ ਮਰਨ ਉਪਰੰਤ ਜਾਇਦਾਦ ਵੰਡਾਉਣ ਵਾਸਤੇ ਕਿਸੇ ਦੇ ਮਕਾਨ ਦੇ ਉੱਤੇ, ਕਿਸੇ ਦੇ ਪਲਾਟ ਦੇ ਉੱਤੇ ਕਬਜ਼ਾ ਕਰਨ ਲਈ ਕੀ ਉਹ ਵੀ ਅਦਾਲਤਾਂ ਵਿੱਚ ਜਾਂਦੇ ਨੇ? ਪਰ ਨਹੀਂ, ਪਸ਼ੂ ਇਹ ਕੰਮ ਨਹੀਂ ਕਰਦੇ, ਉਹ ਰਿਸ਼ਵਤਖੋਰੀ ਨਹੀਂ ਕਰਦੇ, ਉਹ ਝੂਠ ਨਹੀਂ ਬੋਲਦੇ, ਉਹ ਨਿੰਦਿਆ ਤੇ ਚੁਗਲੀ ਵੀ ਨਹੀਂ ਕਰਦੇ। ਪਰ ਕੀ ਜਿਸ ਨੂੰ ਅਸੀਂ ਇਸ ਧਰਤੀ ਦਾ ਸਰਦਾਰ ਕਹਿੰਦੇ ਹਾਂ, ਕੀ ਉਹ ਇਹ ਕਰਮ ਨਹੀਂ ਕਰਦਾ? ਤਾਂ ਸਾਡਾ ਹਾਂ ਵਿੱਚ ਹੀ ਸਿਰ ਹਿੱਲੇਗਾ ਕਿ ਹਾਂ, ਇੱਥੇ ਕਹਿਣ ਨੂੰ ਤਾਂ ਇਨਸਾਨੀਅਤ ਹੈ, ਪਰ ਨਾਲ ਦੇ ਦੀ ਜ਼ਮੀਨ ਬੰਦਾ ਵਾਹ ਰਿਹਾ ਹੁੰਦਾ ਹੈ, ਜਿਹਦੇ ਉੱਤੇ ਕਬਜ਼ਾ ਹੋਵੇ ਉਹ ਛੱਡਣ ਵਾਸਤੇ ਤਿਆਰ ਨਹੀਂ ਹੁੰਦਾ। ਰਤਾ ਕੁ ਜਿੰਨਾ ਬੰਨਾ ਹੈ ਉਹਨੂੰ ਵੀ ਵੱਢ ਵੱਢ ਕੇ ਆਪਣੇ ਵਿੱਚ ਰਲਾਉਣ ਦਾ ਯਤਨ ਕਰਦਾ ਹੈ। ਕੀ ਇਹ ਇਨਸਾਨੀਅਤ ਹੈ? ਬਥੇਰੀਆਂ ਇਸ ਤਰ੍ਹਾਂ ਦੀਆਂ ਉਦਾਹਰਨਾਂ ਸਾਡੇ ਸਾਹਮਣੇ ਹੋ ਸਕਦੀਆਂ ਕਿ ਕਿਵੇਂ ਦੂਸਰੇ ਦਾ ਹੱਕ ਖੋਹਿਆ ਜਾਂਦਾ, ਕਿਵੇਂ ਮਾਂ ਬਾਪ ਦੇ ਕੋਲੋਂ ਜਿਉਂਦੇ ਜੀ ਹੀ ਉਹਨਾਂ ਦੇ ਹੱਕ ਖੋਹ ਲਏ ਜਾਂਦੇ, ਉਹਨਾਂ ਦੇ ਕੋਲੋਂ ਜ਼ਮੀਨ ਜਾਇਦਾਦ, ਪੈਸਾ, ਧਨ ਦੌਲਤ ਕਿਵੇਂ ਹੜੱਪਿਆ ਜਾਂਦਾ ਹੈ, ਕਿਵੇਂ ਮਾੜੇ ਨੂੰ ਲਤਾੜਿਆ ਜਾਂਦਾ ਹੈ। ਇਹ ਸਾਡੇ ਸਾਹਮਣੇ ਉਦਾਹਰਨਾਂ ਨੇ। ਇਹਨਾਂ ਗੁਣਾਂ ਤੇ ਔਗਣਾਂ ਦੇ ਆਧਾਰ ਤੇ ਹੀ ਇਹ ਨਿਰਣਾ ਹੁੰਦਾ ਹੈ ਕਿ ਅਸੀਂ ਇਨਸਾਨ ਹਾਂ ਜਾਂ ਜਾਨਵਰ ਹਾਂ। ਅੱਜ ਦੇ ਇਸ ਦੌਰ ਦੇ ਵਿੱਚ, ਮਾਫ ਕਰਨਾ, ਅਸਲ ਵਿੱਚ ਜਿਹੜਾ ਇਨਸਾਨ ਹੈ ਉਹ ਜਾਨਵਰਾਂ ਵਾਲੀਆਂ ਹਰਕਤਾਂ ਉਸਨੇ ਸ਼ੁਰੂ ਕਰ ਦਿੱਤੀਆਂ ਤੇ ਜਿਹੜੇ ਜਾਨਵਰ ਨੇ ਉਹ ਬਹੁਤੀਆਂ ਕਦਰਾਂ ਕੀਮਤਾਂ ਮਨੁੱਖਾਂ ਵਾਲੀਆਂ ਉਹ ਸਿੱਖ ਗਿਆ, ਉਹ ਵਫਾਦਾਰੀ ਸਿੱਖ ਗਿਆ। ਉਹਦੀ ਉਦਾਹਰਨ ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਬਾਰ-ਬਾਰ ਦਿੱਤੀ ਹੈ ਕਿ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਇਹ ਤੇ ਗੁਣਾਂ ਦੇ ਕਾਰਨ, ਕਿਉਂਕਿ ਜਿਸ ਚੀਜ਼ ਦੇ ਅੰਦਰ ਗੁਣ ਹੈ ਉਸੇ ਦੀ ਵਡਿਆਈ ਕੀਤੀ ਜਾਂਦੀ ਹੈ। ਜੇ ਪੱਖਾ ਚੱਲ ਰਿਹਾ, ਹਵਾ ਦੇ ਰਿਹਾ ਹੈ ਤੇ ਤਾਂ ਹੀ ਸਾਨੂੰ ਚੰਗਾ ਲੱਗਦਾ ਹੈ। ਜੇ ਇਹ ਹਵਾ ਨਾ ਦਵੇ, ਚਾਹੇ ਜਿੰਨਾ ਮਰਜ਼ੀ ਮਹਿੰਗਾ ਹੋਵੇ, ਇਹ ਸਾਡੇ ਕਿਸੇ ਕੰਮ ਨਹੀਂ, ਇਹ ਬੇਕਾਰ ਹੈ, ਉਹਦੀ ਕੋਈ ਕੀਮਤ ਨਹੀਂ। ਉਹਨੂੰ ਅਸੀਂ ਵਰਤੋਂ ਵਿਹਾਰ ਵਿੱਚ ਨਹੀਂ ਲੈਂਦੇ, ਅਸੀਂ ਕਹਿੰਦੇ ਇਹ ਬੇਕਾਰ ਹੈ, ਕਬਾੜ, ਇਸ ਨੂੰ ਸੁੱਟ ਦਿੱਤਾ ਜਾਵੇ। ਇਸੇ ਤਰ੍ਹਾਂ ਇਨਸਾਨ ਹੈ, ਜੇ ਇਹਦੇ ਅੰਦਰ ਚੰਗੇ ਗੁਣ ਨਹੀਂ, ਚੰਗਾ ਵਿਹਾਰ ਨਹੀਂ, ਤੇ ਇਹਦਾ ਜਿਹੜਾ ਜੀਵਨ ਹੈ ਉਹ ਵੀ ਫਟਕਾਰਯੋਗ ਹੈ। ਸਤਿਗੁਰੂ ਜੀ ਨੇ ਬਾਣੀ ਅੰਦਰ ਇੱਥੋਂ ਤੱਕ ਕਹਿ ਦਿੱਤਾ ਕਿ ਏਕ ਭਗਤ ਭਗਵਾਨ ਜਹ ਪ੍ਰਾਣੀ ਕੇ ਨਾਹੇ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉਹ ਤਾਂ ਕੁੱਕਰ ਦੇ ਬਰਾਬਰ ਹੈ ਜਿਹਦੇ ਜੀਵਨ ਦੇ ਅੰਦਰ ਉਸ ਰੱਬੀ ਗੁਣਾਂ ਦਾ ਵਾਸਾ ਨਹੀਂ ਹੋਇਆ। ਇਹ ਜੋ Sikhi Lehar ਦੇ ਤਹਿਤ ਸਮਾਗਮ ਆਰੰਭ ਕੀਤੇ ਗਏ ਨੇ, ਯਤਨ ਕੀਤਾ ਜਾਂਦਾ ਹੈ ਕਿ ਜੋ ਨਿਰੋਲ ਸੱਚ ਹੈ, ਇਤਿਹਾਸ ਔਰ ਗੁਰਬਾਣੀ, ਸਿੱਖ ਰਹਿਤ ਮਰਯਾਦਾ, ਇਹ ਸੰਗਤਾਂ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਸੱਚ ਦੀ ਵਿਚਾਰ ਕਰ ਲੈਣੀ, ਅੰਦਰ ਬੈਠ ਕੇ ਕਿਤਾਬਾਂ ਪੜ੍ਹ ਲੈਣੀਆਂ, ਗੱਲਾਂ ਕਰ ਲੈਣੀਆਂ, ਇਹ ਬਹੁਤ ਸੌਖੀਆਂ ਹੁੰਦੀਆਂ ਨੇ। ਪਤਾ ਉਦੋਂ ਲੱਗਦਾ ਹੈ ਜਦੋਂ ਸਮਾਜ ਦੇ ਵਿੱਚ ਜਾ ਕੇ ਇਹ ਗੱਲ ਸਾਂਝੀ ਕੀਤੀ ਜਾਵੇ ਸੱਚ ਦੇ ਬਾਬਤ। ਕੁਝ ਐਸੇ ਲੋਕ ਹੁੰਦੇ ਨੇ ਕਿ ਜਿਹੜੇ ਅੰਦਰ ਬੈਠ ਕੇ ਸੱਚ ਦੀਆਂ ਬੜੀਆਂ ਗੱਲਾਂ ਦਿੰਦੇ ਨੇ, ਬੜਾ ਹੋਕਾ ਦਿੰਦੇ ਨੇ, ਬੜਾ ਢੰਡੋਰਾ ਪਿੱਟਦੇ ਨੇ ਕਿ ਸਾਡੇ ਵਰਗਾ ਸੱਚਾ ਬੰਦਾ ਕੋਈ ਨਹੀਂ, ਮੈਂ ਇਸ ਸੱਚ ਨੂੰ ਜਾਣ ਲਿਆ ਹੈ, ਮੈਂ ਝੂਠ ਦੀ ਪਰਖ ਕਰ ਲਈ ਹੈ। ਪਰ ਉਹ ਬੰਦੇ ਜਦੋਂ ਬਾਹਰ ਨਹੀਂ ਨਿਕਲਦੇ, ਸਮਾਜ ਵਿੱਚ ਨਹੀਂ ਵਿਚਰਦੇ, ਤਾਂ ਉਹਨਾਂ ਦੀ ਹਾਲਤ ਉਸ ਬੱਚੇ ਵਰਗੀ ਹੈ ਕਿ ਜਿਹੜਾ ਸਾਈਕਲ ਦਾ ਸਟੈਂਡ ਲਗਾ ਕੇ ਉਹਦੇ ਉੱਤੇ ਪੈਦਲ ਮਾਰ ਰਿਹਾ ਹੋਵੇ ਤੇ ਖੁਸ਼ ਹੋ ਰਿਹਾ ਹੁੰਦਾ ਕਿ ਦੇਖੋ ਮੈਂ ਕਿੰਨਾ ਸਾਈਕਲ ਚਲਾ ਰਿਹਾ ਹਾਂ। ਕੁਝ ਲੋਕ ਇਸੇ ਤਰ੍ਹਾਂ ਦੇ ਨੇ ਕਿ ਜਿਹੜੇ ਸੱਚ ਦੀ ਵਿਚਾਰ ਕਹਿੰਦੇ ਆ ਸਾਡੇ ਕੋਲ ਹੈ, ਅਸੀਂ ਸੱਚ ਦੀਆਂ ਗੱਲਾਂ ਕਰਦੇ ਹਾਂ, ਅਸੀਂ ਸੱਚ ਨੂੰ ਪਹਿਚਾਣ ਲਿਆ ਹੈ, ਪਰ ਸਮਾਜ ਦੇ ਅੰਦਰ ਉਹਨਾਂ ਦੀ ਹੋਂਦ ਕਿੱਥੇ ਕੁ ਹੈ, ਸਮਾਜ ਦੇ ਨਾਲ ਉਹਨਾਂ ਦਾ ਵਰਤੋਂ ਵਿਹਾਰ ਕਿਹੋ ਜਿਹਾ ਹੈ, ਉਹਨਾਂ ਦੀ ਜ਼ੁਬਾਨ ਕਿਹੋ ਜਿਹੀ ਹੈ, ਉਹਨਾਂ ਦਾ ਉੱਠਣਾ ਬੈਠਣਾ ਕਿਹੋ ਜਿਹਾ ਹੈ। ਜਦੋਂ ਉਹ ਦੇਖਿਆ ਜਾਵੇ ਤਾਂ ਹੀ ਨਿਰਣਾ ਹੁੰਦਾ ਹੈ ਕਿ ਇਹ ਇਨਸਾਨ ਹੈ ਜਾਂ ਜਾਨਵਰ ਹੈ। ਕਿਉਂਕਿ ਅੱਜ ਮਨੁੱਖ ਆਪਣੀ ਰੱਖਿਆ ਵਾਸਤੇ ਜਾਨਵਰਾਂ ਨੂੰ ਕੋਲ ਰੱਖਦਾ ਹੈ, ਕੁੱਕਰ ਨੂੰ ਪਾਲਿਆ ਜਾਂਦਾ ਹੈ, ਪਰ ਕਾਹਦੇ ਵਾਸਤੇ? ਮਨੁੱਖਾਂ ਦੇ ਕੋਲ, ਵਿਅਕਤੀਆਂ ਦੇ ਕੋਲੋਂ ਮਨੁੱਖ ਨੂੰ ਡਰ ਆਉਂਦਾ ਹੈ। ਜਾਨਵਰਾਂ ਤੋਂ ਜ਼ਿਆਦਾ ਖੂੰਖਾਰ ਅੱਜ ਕੱਲ੍ਹ ਮਨੁੱਖ ਹੋ ਗਿਆ ਹੈ, ਕਿਉਂਕਿ ਉਹਦੀਆਂ ਆਦਤਾਂ, ਉਹਦਾ ਜਿਹੜਾ ਸੁਭਾਅ ਹੈ ਉਹ ਜਾਨਵਰਾਂ ਦੇ ਨਾਲੋਂ ਵੀ ਬਦਤਰ, ਉਹਦੇ ਨਾਲੋਂ ਵੀ ਭੈੜਾ ਬਣ ਚੁੱਕਾ ਹੈ। ਜੇ ਅਸੀਂ ਵਾਕਿਆ ਹੀ ਇਨਸਾਨ ਬਣਨਾ ਚਾਹੁੰਦੇ ਹਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਬੋਲ ਹਨ, ਇਹੀ ਸਾਨੂੰ ਇਨਸਾਨੀਅਤ ਸਿਖਾਉਂਦੇ ਨੇ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਜੇ ਵਾਕਿਆ ਅਸੀਂ ਮਨੁੱਖ ਅਖਵਾਉਣਾ ਚਾਹੁੰਦੇ ਹਾਂ ਤਾਂ ਫਿਰ ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਅਮਲੀ ਰੂਪ ਦੇ ਵਿੱਚ ਜਦੋਂ ਅਸੀਂ ਪਹਿਰਾ ਦੇਵਾਂਗੇ ਤਾਂ ਹੀ ਸਾਡਾ ਇਨਸਾਨਾਂ ਵਾਲਾ ਜਿਹੜਾ ਹੈ ਵਰਤੋਂ ਵਿਹਾਰ, ਆਚਾਰ, ਬੋਲ ਇਹ ਬਣ ਸਕਣਗੇ। Sikhi Lehar ਦੇ ਤਹਿਤ ਅੱਜ ਦੇ ਸਮਾਗਮ ਇਸ ਨਗਰ ਵਿਖੇ ਰੱਖੇ ਗਏ ਨੇ। ਮੈਂ ਫਿਰ ਦੁਬਾਰਾ ਫਿਰ ਬੇਨਤੀ ਕਰਾਂਗਾ ਕਿ ਜਿੰਨੇ ਮਾਈ ਭਾਈ ਆਸੇ-ਪਾਸੇ ਤੁਰ ਫਿਰ ਰਹੇ ਨੇ ਉਹ ਕਿਰਪਾ ਕਰਕੇ ਬੈਠ ਜਾਣ। ਸਟਾਲ ਆਇਆ, ਸਟਾਲ ਤੇ ਵੀ ਬਹੁਤ ਸਾਰੇ ਵੀਰ ਖੜੇ ਨੇ, ਜਿਨ੍ਹਾਂ ਨੇ ਪੁਸਤਕਾਂ ਲੈਣੀਆਂ ਹੋਣ ਉਹ ਬਾਅਦ ਵਿੱਚ ਵੀ ਲੈ ਸਕਦੇ ਨੇ, ਕਿਉਂਕਿ ਹੁਣ ਦੀਵਾਨ ਦਾ ਸਮਾਂ ਹੈ। ਇੱਥੇ ਇਕਾਗਰਤਾ ਦੇ ਨਾਲ ਬੈਠ ਕੇ ਅਸੀਂ ਵਿਚਾਰਾ ਸ਼ਰਵਣ ਕਰੀਏ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਵੱਲੋਂ ਇੱਥੇ ਗੁਰਮਤਿ ਪ੍ਰਚਾਰ ਕੈਂਪ ਵੀ ਚੱਲ ਰਹੇ ਹਨ। ਕਰੀਬ 5 ਸਕੂਲਾਂ ਦੇ ਅੰਦਰ ਉਹ ਕੈਂਪ ਚੱਲ ਰਹੇ ਨੇ। ਸ਼ਾਇਦ ਕੱਲ੍ਹ ਨੂੰ ਉਹਨਾਂ ਕੈਂਪਾਂ ਦੀ ਸਮਾਪਤੀ ਵੀ ਹੈ। ਜਿਹੜੇ ਬੱਚੇ ਇਹਨਾਂ ਕੈਂਪਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਪਹਿਲੇ, ਦੂਜੇ, ਤੀਜੇ ਸਥਾਨ ਤੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਆਉਣਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ ਔਰ ਜੋ ਕੁਝ ਬੱਚਿਆਂ ਨੇ ਸਿੱਖਿਆ ਹੈ ਉਹ ਸਟੇਜ ਦੇ ਉੱਤੇ ਉਹਨਾਂ ਨੇ ਪੇਸ਼ਕਾਰੀ ਵੀ ਕਰਨੀ ਹੈ। ਮੈਂ ਆਪ ਜੀ ਦਾ ਬਹੁਤਾ ਸਮਾਂ ਨਾ ਲਵਾਂ, ਇੱਕ ਦੋ ਬੇਨਤੀਆਂ ਕਰਕੇ ਤੇ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਧੁੰਦਾ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪ ਜੀ ਦੇ ਨਾਲ ਸ਼ਬਦ ਵਿਚਾਰ ਦੀ ਸਾਂਝ ਕਰਨਗੇ। ਪਹਿਲੀ ਬੇਨਤੀ ਹੈ ਕਿ ਜਿਹੜਾ ਸਮਾਗਮ ਇਹ ਚੱਲ ਰਿਹਾ ਹੈ, ਜਿੱਥੇ